ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਿਲਕੁਲ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਅਪਣਾਇਆ। ਅੱਜ ਪੂਰੇ ਪੰਜਾਬ ਭਰ ਦੇ ਅੰਦਰ, ਇਸ ਤੋਂ ਪਹਿਲਾਂ ਦਿੱਲੀ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਆਦਰਸ਼ਾਂ ਨੂੰ ਲਾਗੂ ਕੀਤਾ। ਅਸੀਂ ਪੜੋ ਜੁੜੋ ਦੇ ਨਾਅਰੇ ਨੂੰ ਲੈ ਕੇ ਅੱਗੇ ਵਧ ਰਹੇ ਹਾਂਗੇ। ਅੱਜ ਪੰਜਾਬ ਦੇ ਅੰਦਰ ਸਿੱਖਿਆ ਦੇ ਖੇਤਰ ਵਿੱਚ, ਖਾਸ ਕਰਕੇ ਸਕੂਲਾਂ ਦੇ ਅੰਦਰ ਵੱਡੀ ਪੱਧਰ ਤੇ ਬਦਲਾਵ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇਗੇ। ਸਕੂਲ ਆਫ ਐਮੀਨੈਂਸ ਦੀ ਸਥਾਪਨਾ ਹੋ ਰਹੀ ਆ। 118 ਸਕੂਲ ਆਫ ਐਮੀਨੈਂਸ ਪੰਜਾਬ 'ਚ ਖੁੱਲੇ ਨੇਗੇ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਮਿਸ਼ਨ ਸੀਗਾ ਕਿ ਜਦੋਂ ਸਾਡੇ ਸਮਾਜ ਦੇ ਲੋਕ ਪੜ੍ਹਨਗੇ, ਉਹ ਤਰੱਕੀ ਕਰਨਗੇ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀਗਾ ਕਿ ਜਿਹੜਾ ਸਿੱਖਿਆ ਨੂੰ ਅਪਣਾਏਗਾ, ਉਹ ਜਿਸ ਤਰ੍ਹਾਂ ਸ਼ੇਰ ਨੂੰ ਦੁੱਧ ਵਾਂਗੂ ਆ, ਕਿ ਜਦੋਂ ਜੇ ਸ਼ੇਰ ਨੇ ਦੁੱਧ ਪੀਤਾ ਹੁੰਦਾਗਾ, ਉਹ ਸ਼ੇਰ ਦੀ ਤਰ੍ਹਾਂ ਦਹਾੜਦਾਗਾ। ਤਾਂ ਜਿਹੜਾ ਸਿੱਖਿਆ ਪ੍ਰਾਪਤ ਕਰੂਗਾ, ਤਾਂ ਮੈਂ ਸਮਝਦਾ ਸਮਾਜ ਦੇ ਅੰਦਰ ਉਹ ਅੱਗੇ ਵਧੂਗਾ। ਇਹ ਬਹੁਤ ਵੱਡੇ ਨਾਅਰੇ ਉੱਪਰ ਆਮ ਆਦਮੀ ਪਾਰਟੀ ਜਿਹੜੀ ਆ ਕੰਮ ਕਰ ਰਹੀ ਆ। ਸੋ ਜਿਹੜੀਆਂ ਵੀ ਤਾਕਤਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਕਰਨਾ ਚਾਹੁੰਦੀਆਂ ਨੇਗੀਆਂ ਜਾਂ ਅਪਮਾਨ ਕਰਦੀਆਂ ਕੀਤਾਗਾ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਸਖਤ ਜਿਹੜਾ ਹੈਗਾ ਸੁਨੇਹਾ ਗਾ, ਬਿਲਕੁਲ ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ। ਮੈਂ ਭਾਰਤ ਸਰਕਾਰ ਨੂੰ, ਦੇਸ਼ ਦੇ ਹੋਮ ਮਿਨਿਸਟਰ ਨੂੰ ਬੇਨਤੀ ਕਰਨਾ ਚਾਹੁੰਦਾਗਾ, ਜਿਹੜੇ ਵਿਅਕਤੀਆਂ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਨੂੰ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਭਾਰਤ ਲਿਆ ਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਜ ਕੋਈ ਵੀ ਵਿਅਕਤੀ ਅੱਜ ਜਿਹੜੀਆਂ ਸਿੱਖਿਆ ਦੀ ਉਚਾਈਆਂ ਉਹਨਾਂ ਨੇ ਛੂਹੀਆਂ, ਕੋਈ ਵਿਅਕਤੀ ਵੀ ਛੂਹ ਨਹੀਂ ਸਕਿਆ ਔਰ ਹਮੇਸ਼ਾ ਉਹਨਾਂ ਨਾਲ ਵਿਤਕਰਾ ਹੁੰਦਾ ਰਿਹਾ। ਔਰ ਇਹ ਕਾਂਗਰਸ ਕਰਦੀ ਰਹੀ ਹੈ, ਜਿਹੜੇ ਝੂਠੇ ਪੈਰੋਕਾਰ ਬਣੇ ਹੋਏ ਆ, ਕਿ ਜੇ ਉਹਨਾਂ ਨੂੰ ਭਾਰਤ ਰਤਨ ਦਿੱਤਾ ਗਿਆ ਤਾਂ ਉਹ ਗੈਰ ਕਾਂਗਰਸੀ ਸਰਕਾਰ ਨੇ ਦਿੱਤਾ। ਔਰ ਤੁਸੀਂ ਇਹ ਦੇਖੋ ਕਿ ਚੌਧਰੀ ਸੂਰਜਭਾਨ 1967 ਦੇ ਵਿੱਚ ਪਹਿਲੀ ਵਾਰੀ ਐਮਪੀ ਬਣੇ ਸੀਗੇ, ਤਾਂ ਉਹਨਾਂ ਨੇ ਦੇਖਿਆ ਕਿ ਸੈਂਟਰਲ ਹਾਲ ਦੇ ਵਿੱਚ ਉਹਨਾਂ ਦੀ ਪ੍ਰਤਿਮਾ ਨਹੀਂ ਲੱਗੀ ਹੋਈ, ਬਾਕੀ ਸਾਰੇ ਨੇਤਾਵਾਂ ਦੀ ਲੱਗੀ ਹੋਈ ਹੈ। ਤਾਂ ਉਹਨਾਂ ਨੇ ਸਵਾਲ ਪੁੱਛਿਆ ਕਿ ਵੀ ਇੱਥੇ ਉਹਨਾਂ ਦੀ ਪ੍ਰਤਿਮਾ ਕਿਉਂ ਨਹੀਂ ਲੱਗੀ ਹੋਈ, ਫੋਟੋ ਕਿਉਂ ਨਹੀਂ ਲੱਗੀ ਹੋਈ? ਤਾਂ ਉਸ ਵਕਤ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਉਹਨਾਂ ਤੋਂ ਸਰਕਾਰ ਤੋਂ ਜਵਾਬ ਆਇਆ ਕਿ ਇੱਥੇ ਜਗ੍ਹਾ ਨਹੀਂ ਸੀ। ਦਰਅਸਲ 'ਚ ਸੈਂਟਰਲ ਹਾਲ 'ਚ ਜਗ੍ਹਾ ਨਹੀਂ ਸੀ, ਉਹਨਾਂ ਦੇ ਦਿਲ 'ਚ ਜਗ੍ਹਾ ਨਹੀਂ ਸੀ। ਲੇਕਿਨ ਜਦੋਂ ਜਨਤਾ ਸਰਕਾਰ ਬਣੀ, ਸਮੇਂ ਨੇ ਕਰਵਟ ਲਿਆ, ਤਾਂ ਫਿਰ ਚੌਧਰੀ ਸੂਰਜਭਾਨ ਉਹਨਾਂ ਦੇ ਪ੍ਰਯਾਸਾਂ ਦੇ ਨਾਲ ਉੱਥੇ ਸੈਂਟਰਲ ਹਾਲ ਦੇ ਵਿੱਚ ਉਹਨਾਂ ਦੀ ਫੋਟੋ ਲੱਗੀ। ਔਰ ਤੁਸੀਂ ਇਹ ਦੇਖੋ ਕਿ ਵੀ ਉਹਨਾਂ ਨੂੰ ਪੜ੍ਹਨ ਦਾ ਸ਼ੌਕ ਸੀ। ਲਗਭਗ ਉਹਨਾਂ 'ਚ 20,000 ਕਿਤਾਬਾਂ ਦੀ ਉਹਨਾਂ ਦੀ ਆਪਣੀ ਲਾਇਬ੍ਰੇਰੀ ਸੀਗੀ ਔਰ ਕਿਸੇ ਨੂੰ ਕਿਤਾਬ ਦਿੰਦੇ ਨਹੀਂ ਸੀ।
ਔਰ ਉਹਨਾਂ ਦਾ ਹੁੰਦਾ ਸੀਗਾ ਕਿ ਜੇ ਕਿਸੇ ਨੇ ਪੜ੍ਹਨੀ ਹੈ ਤੇ ਇੱਥੇ ਪੜ੍ਹ ਲਓ ਆ ਕੇ, ਮੈਂ ਦੇਣੀ ਨਹੀਂ। ਤੇ ਜਿਹੜੀ ਨਵੀਂ ਕਿਤਾਬ ਲੈਂਦੇ ਸੀਗੇ ਤੇ ਰਾਤੀ ਸਵੇਰ ਤੱਕ ਉਹਨਾਂ ਨੇ ਖਤਮ ਕਰ ਦਿੰਦੇ ਸੀ। ਤਾਂ ਤੁਸੀਂ ਇਹ ਦੇਖੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿ ਵੀ ਉਹਨਾਂ ਦੇ ਜਿੱਥੇ ਉਹ ਪੜ੍ਹੇ, ਜਿੱਥੇ ਉਹ ਰਹੇ, ਜਿੱਥੇ ਇੰਗਲੈਂਡ ਵਿੱਚ ਪੜ੍ਹੇ, ਜਿੱਥੇ ਜਨਮੇ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਉਹ ਸਾਰੀਆਂ ਜਿਹੜਾ ਹੈਗਾ ਪੰਜ ਤੀਰਥ ਦੇ ਤੌਰ ਦੇ ਉੱਤੇ ਯਾਦਗਾਰਾਂ ਬਣਾਈਆਂ ਹੈਗੀਆਂ। ਤਾਂ ਸੋ ਅੱਜ ਦੇ ਦਿਨ ਨਮਨ ਕਰਦਾ ਹਾਂ ਕਿ ਆਓ ਜਿਹੜੀ ਸੋਚ ਉਹਨਾਂ ਨੇ ਦਿੱਤੀ ਹੈ ਸਮਾਜ ਨੂੰ, ਉਸ ਦੇ ਪਹਿਰਾ ਦਈਏ ਔਰ ਉਹਨਾਂ ਦੇ ਗੁਣ ਜਿਹੜੇ ਹੈਗੇ ਆ ਆਪਣੇ ਜੀਵਨ ਦੇ ਵਿੱਚ ਉਤਾਰੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਨਮਨ ਕਰਦਾ ਹਾਂ। ਔਰ ਅਵਿਨਾਸ਼ ਜੀ ਆਏ ਇਹਨਾਂ ਦੇ ਘਰ ਜਿਹੜੇ ਆ ਜਲੰਧਰ ਦੇ ਵਿੱਚ, ਠੀਕ ਹੈ ਨਾ, ਇਹਨਾਂ ਦੇ ਘਰ ਡਾਕਟਰ ਸਾਹਿਬ ਹੋ ਕੇ ਗਏ ਆ। ਕਿਉਂ ਜੀ?
1951।
ਹਾਂ, ਤੇ ਇਸ ਗੱਲ ਦਾ ਵੀ ਮਾਣ ਹੈ ਕਿ ਵੀ ਜਲੰਧਰ ਦੇ ਵਿੱਚ ਆਏ ਸੀ।